ਬਠਿੰਡਾ ਪੁਲਦੇਵ ਲੋ ਬੀਪੀ ਦੇ ਰਾਤ ਛਾਪੇ ਮਾਰੀ ਕਰਕੇ ਇੱਕ ਰੈਸਟੋਰੈਂਟ ਦੇ ਵਿੱਚ ਚੱਲ ਰਹੇ ਨਜਾਇਜ਼ ਹੁੱਕਾ ਬਾਜ਼ਾਰ ਵਿੱਚੋਂ 16 ਹੁੱਕੇ ਬਰਾਮਦ ਕੀਤੇ ਗਏ ਹਨ ਅਧਰ ਰੈਸਟੋਰੈਂਟ ਦੇ ਮਾਲਕਾਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦਾ ਨਾਮਾਜ਼ ਦਰਜ ਕਰ ਲਿਆ ਗਿਆ ਹੈ ਜਾਂਕਰਿੰਦੂ ਐਸਐਸਓ ਥਾਣਾ ਕੈਂਡਰ ਦੀ ਸੀ ਤਾਦੀਵਾਨ ਸਹਿ ਕੇ ਉਹਨਾਂ ਨੇ ਇਹ ਖੋਲ ਗੁੱਪਤਨਾ ਆਈਜੀਕੇ ਆਦੇਸ਼ ਅਨੁਸਾਰ ਦੇ ਖੋਲ ਬੜੇ ਹੋਟਲ ਦੇ ਨੇੜੇ ਜਿਹੜਾ ਮੈਸੇਜ ਰੈਸਟੋਰੈਂਟ ਹੈ ਉੱਥੇ ਇਹ ਹੁੱਕਾ ਬੋਲੀਆ ਕਰਾਇਆ ਜਾ ਰਿਹਾ ਹੈ ਜਦੋਂ ਉਹਨਾਂ ਨੇ ਉੱਥੇ ਰੇਡ ਕੀਤੀ ਤਾਂ ਉੱਥੇ ਕਾਬੂਦਾਰ ਹੁੱਕੇ ਲੋਕ ਠੀਰੇ ਸਨ ਇਦੋਂ ਪੁਲਿਸ ਨੇ ਫੋਟੋ ਮਾਲੀ ਦੇ ਖਰਾਬ ਪੱਤਾ ਦਰਿਕਨ ਤੋਂ ਬਾਅਦ ਥੋੜਾ ਉੱਪਰ ਤੋਂ ਬ੍ਰਾਂਡ ਖੇਨ ਜੋ ਕਿ ਵਾਸਾ ਤੋਂ ਬੁਨਿਆਦ ਪਿਆ ਰਹੇ ਹਨ ਇਹਨਾਂ ਨੇ ਕਿਹਾ ਕਿ ਜਿੰਨੇ ਵੀ ਅਜੇ ਅਸਲ ਹੋਰ ਵੀ ਇਹਨਾਂ ਤੁਰੰਤ ਜਲਦੀ ਕਾਰਵਾਈ ਕੀਤੀ ਜਾਵੇਗੀ ਇਹ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਅਦੇਸ਼ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ ਇੱਕ ਰੈਸਟੋਰੈਂਟ ਤੇ ਕੈਫੇ ਬਣਿਆ ਹੋਇਆ ਹੈ ਜਿਹਦਾ ਨਾਮ ਹੈ ਮਫੀਲੋ ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਜਿਹੜੇ ਇਹ ਰੈਸਟੋਰੈਂਟ ਦੇ ਦੋ ਮਾਲਕ ਹੈਗੇ ਇੱਕ ਚੰਦਰ ਸ਼ੇਖਰ ਅਤੇ ਇੱਕ ਅਮਨ ਅਰੋੜਾ ਨਾਮ ਦਾ ਜਿਹੜਾ ਆ ਆਦਮੀ ਇਹ ਦੋਨੇ ਬਠਿੰਡੇ ਦੇ ਹੀ ਰਹਿਣ ਵਾਲੇ ਆ ਵੀ ਇਹ ਆਮ ਪਬਲਿਕ ਨੂੰ ਉਥੇ ਆਪਣੇ ਰੈਸਟੋਰੈਂਟ ਤੇ ਕੈਫੇ ਦੇ ਵਿੱਚ ਹੁੱਕਾ ਸਰਵ ਕਰਦੇ ਆ ਜਿਸ ਤੇ ਅਸੀਂ ਮੈਂ ਪੁਲਿਸ ਪਾਰਟੀ ਨਾਲ ਆਪਣੀ ਉਥੇ ਮੌਕੇ ਤੇ ਰੇਡ ਕੀਤੀ ਤਾਂ ਮੌਕੇ ਤੇ ਰੇਡ ਦੌਰਾਨ ਸਾਨੂੰ ਇਹਨਾਂ ਕੋਲ ਕੋਕੋਨਾਇਆ ਕੰਪਨੀ ਦੇ ਜਿਹੜੇ 16 ਹੁੱਕੇ ਬਰਾਮਦ ਹੋਏ ਆ ਇਹ 16 ਹੁੱਕੇ ਅਲੱਗ-ਅਲੱਗ ਸੀਰੀਜ਼ ਦੇ ਸੀਗੇ ਜਿਵੇਂ ਇਹਨਾਂ ਦੇ ਵਿੱਚੋਂ ਦੋ ਹੁੱਕੇ ਕਿੰਗ ਸੀਰੀਜ਼ ਦੇ ਸੀਗੇ ਤਿੰਨ ਹੁੱਕੇ ਯਾਕਾ ਸੀਰੀਜ਼ ਦੇ ਸੀਗੇ ਇੱਕ ਹੁੱਕਾ ਬਟਰਫਲਾਈ ਸੀਰੀਜ਼ ਦਾ ਸੀ ਇੱਕ ਪ੍ਰਿੰਸ ਸੀਰੀਜ਼ਾਂ ਸੀ ਇੱਕ 4 4 ਓਕੇ ਸਾਨੂੰ ਸਿੰਬਾ ਸੀਰੀਜ਼ ਦੇ ਮਿਲੇ ਔਰ 2 ਹੁੱਕੇ ਸਾਨੂੰ ਸੀਊ ਸੀਰੀਜ਼ ਦੇ ਮਿਲੇ ਆਮਲਾਨ ਸੀਰੀਜ਼ ਦੇ ਵਿੱਚ ਕੱਟ ਕੇ ਵਿੱਚ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ ਅਸੀਂ ਥਾਣਾ ਕੈਂਟ ਦੇ ਵਿੱਚ ਇੱਕ ਐਫ ਆਈ ਆਰ ਨੰਬਰ 33 ਆ ਜਿਹੜੀ ਅਧੀਨ ਤਾਰਾ 14 ਤੇ 21 ਸਿਗਰਟ ਐਂਡ ਅਦਰ ਟਬਾਕੂ ਪ੍ਰੋਡਕਟ ਐਕਟ ਦੇ ਤਹਿਤ ਜਿਹੜਾ ਐਫ ਆਈ ਆਰ ਦਰਜੇ ਦੁਰ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ ਤੁਹਾਡੇ ਕੋਲ ਫਿਲਹਾਲ ਸਾਡੇ ਕੋਲੇ ਦੋ ਓਨਰਾਂ ਦੇ ਖਿਲਾਫ ਜਿਹੜਾ ਚੰਦਰ ਸ਼ੇਖਰ ਤੇ ਅਮਨ ਅਰੋੜਾ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਜੇਕਰ ਕਿਸੇ ਹੋਰ ਵਿਅਕਤੀ ਦੀ ਵੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਸਰ ਇਹ ਕੀ ਨਬਾਲ ਨੂੰ ਵੀ ਸਰਵ ਕਰਦੇ ਸੀ ਨਬਾਲ ਗੱਲ ਇਹ ਕੋਈ ਗੱਲ ਸਾਹਮਣੇ ਨਹੀਂ ਹੈ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਵੀ ਆਮ ਪਬਲਿਕ ਜਿਹੜੀ ਉੱਥੇ ਜਾਂਦੀ ਸੀ ਉਹਨਾਂ ਨੂੰ ਲਾਲਚ ਦਿੰਦੇ ਸੀਗੇ ਓਕੇ ਦਾ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਵੇਂ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਉਣਗੇ ਆਪ ਜਿੰਨੇ ਜਾਣੂ ਕਰਵਾ ਦਿੱਤੇ ਜਾਣਗੇ ਸਰ ਗ੍ਰਸਤਾ ਵੀ ਕੀਤਾ ਗਿਆ ਹਾਂਜੀ ਦੋਨਾਂ ਨੂੰ ਅਰੈਸਟ ਕਰ ਲਿਆ ਜੀ ਬਠਿੰਡਾ ਪੁਲਿਸ ਦੇ ਵੱਲੋਂ ਬੀਤੀ ਦੇਰ ਰਾਤ ਛਾਪੇ ਮਾਰੀ ਕਰਕੇ ਇੱਕ ਰੈਸਟੋਰੈਂਟ ਦੇ ਵਿੱਚ ਚੱਲ ਰਹੇ ਨਾਜਾਇਜ਼ ਹੁੱਕਾ ਬਾਜ਼ਾਰ ਵਿੱਚੋਂ 16 ਹੁੱਕੇ ਬਰਾਮਦ ਕੀਤੇ ਗਏ ਹਨ ਅਤੇ ਰੈਸਟੋਰੈਂਟ ਦੇ ਮਾਲਕਾਂ ਦੇ ਖਿਲਾਫ ਵੱਖ-ਵੱਖ ਧਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਗੰਗਾ ਰੇਲਵੇ ਐਸਐਸਓ थाना ਕੈਂਡ ਦਾ ਡੀਸੀ ਧਾਵਨ ਸਹਿ ਕੇ ਉਹਨਾਂ ਨੇ ਇੱਕ ਹੋਰ ਗੁਪਤਨਾ ਆਈਜੀ ਦੇ ਆਦੇਸ਼ ਅਸਤਾਵ ਦੇ ਕੋਲ ਬਣੇ ਫੋਟੋ ਦੇ ਨੇੜੇ ਜਿਹੜਾ ਮੈਸਿਵ ਐਕਸਟੈਂਡ ਹੈ ਉਰੀ ਉਤੇ ਹੁਣ ਕਬੂਲੀਆ ਕਰਾਇਆ ਜਾ ਰਿਹਾ ਹੈ ਜਦੋਂ ਉਹਨਾਂ ਨੇ ਉੱਥੇ ਰੇਡ ਕੀਤੀ ਤਾਂ ਉੱਥੇ ਕਾਫੀ ਦਾਰੇ ਹੁੱਕੇ ਲੋਕ ਇਕੱਠੇ ਸਨ ਇਹਦੇ ਨਾਲ ਪੁਲਿਸ ਨੇ ਫੋਟੋ ਮਾਲੀ ਦੇ ਖਿਲਾਫ ਅੱਕਾ ਤਰਿਕਨ ਤੋਂ ਬਾਅਦ ਕੋੜਾ ਹੁੱਕੇ ਤੋਂ ਬ੍ਰਾਂਚ ਨੇ ਜੋ ਕਿ ਵਾਸਪਾ ਕੰਪਨੀਆਂ ਦੇ ਚੱਲੇ ਰਹੇ ਹਨ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਅਜੇ ਐਕਸਟੈਂਡ ਹੋਰ ਵੀ ਹਨ ਉਹਨਾਂ ਦੀ ਜਲਦੀ ਕਾਰਵਾਈ ਕੀਤੀ ਜਾਵੇਗੀ ਇਹ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ ਇੱਕ ਰੈਸਟੋਰੈਂਟ ਤੇ ਕੈਫੇ ਬਣਿਆ ਹੋਇਆ ਹੈ ਜਿਹੜਾ ਨਾਮ ਹੈ ਮਫੀਲੋ ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਜਿਹੜੇ ਇਹ ਰੈਸਟੋਰੈਂਟ ਦੇ ਦੋ ਮਾਲਕ ਹੈਗੇ ਇੱਕ ਚੰਦਰ ਸ਼ੇਖਰ ਅਤੇ ਇੱਕ ਅਮਨ अरोड़ा ਨਾਮ ਦਾ ਜਿਹੜਾ ਆ ਆਦਮੀ ਆ ਇਹ ਦੋਨੇ ਬਠਿੰਡੇ ਦੇ ਹੀ ਰਹਿਣ ਵਾਲੇ ਆ ਵੀ ਇਹ ਆਮ ਪਬਲਿਕ ਨੂੰ ਉੱਥੇ ਆਪਣੇ ਰੈਸਟੋਰੈਂਟ ਤੇ ਕੈਫੇ ਦੇ ਵਿੱਚ ਹੁੱਕਾ ਸਰਵ ਕਰਦੇ ਆ ਜਿਸ ਤੇ ਅਸੀਂ ਮੈਂ ਪੁਲਿਸ ਪਾਰਟੀ ਨਾਲ ਆਪਣੀ ਉੱਥੇ ਮੌਕੇ ਤੇ ਰੇਡ ਕੀਤੀ ਤਾਂ ਮੌਕੇ ਤੇ ਰੇਡ ਦੌਰਾਨ ਸਾਨੂੰ ਇਹਨਾਂ ਕੋਲੋਂ ਕੋਕੋਨਾਇਆ ਕੰਪਨੀ ਦੇ ਜਿਹੜੇ 16 ਹੁੱਕੇ ਬਰਾਮਦ ਹੋਏ ਆ ਇਹ 16 ਹੁੱਕੇ ਅਲੱਗ-ਅਲੱਗ ਸੀਰੀਜ਼ ਦੇ ਸੀਗੇ ਜਿਵੇਂ ਇਹਨਾਂ ਦੇ ਵਿੱਚੋਂ ਦੋ ਹੁੱਕੇ ਕਿੰਗ ਸੀਰੀਜ਼ ਦੇ ਸੀਗੇ ਤਿੰਨ ਹੁੱਕੇ ਯਾਕਾ ਸੀਰੀਜ਼ ਦੇ ਸੀਗੇ ਇੱਕ ਹੁੱਕਾ ਬਟਰਫਲਾਈ ਸੀਰੀਜ਼ ਦਾ ਸੀ ਇੱਕ ਪ੍ਰਿੰਸ ਸੀਰੀਜ਼ ਦਾ ਸੀ ਇੱਕ ਚਾਰ ਚਾਰ ਹੁੱਕੇ ਸਾਨੂੰ ਸਿੰਬਾ ਸੀਰੀਜ਼ ਦੇ ਮਿਲੇ ਔਰ ਦੋ ਹੁੱਕੇ ਸਾਨੂੰ ਸੀਊ ਸੂਰੀ ਸੀਰੀਜ਼ ਦੇ ਮਿਲੇ ਆਮਲਾਨ ਸੀਰੀਜ਼ ਦੇ ਕੱਟ ਕੇ ਇਹਨਾਂ 'ਚ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ ਅਸੀਂ ਥਾਣਾ ਕੈਂਟ ਦੇ ਵਿੱਚ ਇੱਕ ਐਫਆਈਆਰ ਨੰਬਰ 33 ਹੈ ਜਿਹੜੀ ਅਧੀਨ ਤਾਰਾ 14 ਤੇ 21 ਸਿਗਰਟ ਐਂਡ ਅਦਰ ਟਬਾਕੂ ਪ੍ਰੋਡਕਟ ਐਕਟ ਦੇ ਤਹਿਤ ਜਿਹੜਾ ਐਫਆਈਆਰ ਦਰਜੀ ਦਰ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ ਫਿਲਹਾਲ ਸਾਡੇ ਕੋਲੇ ਦੋ ਓਨਰਾਂ ਦੇ ਖਿਲਾਫ ਜਿਹੜਾ ਚੰਦਰ ਸ਼ੇਖਰ ਤੇ ਅਮਨ ਅਰੋੜਾ ਦੇ ਖਿਲਾਫ ਮﻘਦਮਾ ਦਰਜੀ ਕੀਤਾ ਗਿਆ ਜੇਕਰ ਕਿਸੇ ਹੋਰ ਵਿਅਕਤੀ ਦੀ ਵੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਰਹੂਗੀ ਸਰ ਕੀ ਇਹ ਨਾਬਾਲਗ ਨੂੰ ਵੀ ਸੇਲਵ ਕਰਦੇ ਸੀ ਇਹ ਨਵਾਲਗੜ੍ਹ ਇਹ ਕੋਈ ਗੱਲ ਸਾਹਮਣੇ ਨਹੀਂ ਹੈ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਵੀ ਆਮ ਪਬਲਿਕ ਜਿਹੜੀ ਉੱਥੇ ਜਾਂਦੀ ਸੀ ਉਹਨਾਂ ਨੂੰ ਲਾਲਚ ਦਿੰਦੇ ਸੀਗੇ ਓਕੇ ਦਾ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਵੇਂ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਉਣਗੇ ਆਪ ਜਿੰਮ ਜਾਣੂ ਕਰਵਾ ਦਿੱਤੇ ਜਾਣਗੇ ਸਰ ਗ੍ਰਿਫਤਾਰੀ ਕੀਤਾ ਗਿਆ ਹਾਂਜੀ ਦੋਨਾਂ ਨੂੰ ਅਰੈਸਟ ਕਰ ਲਿਆ ਜੀ